ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਅਨੋਦ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ, ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਸਤਿਗੁਰੂ ਦੀਨ ਦੁਨੀ ਦੇ ਪਾਤਸ਼ਾਹ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਤਿਨਾਂ ਦੀ ਪਾਵਨ ਪਵਿੱਤਰ ਬਾਣੀ, ਇਲਾਹੀ ਬਾਣੀ, ਧੁਰ ਕੀ ਬਾਣੀ, ਸ੍ਰੀ ਜਪੁਜੀ ਸਾਹਿਬ ਜੀ ਦੀ ਪਾਵਨ ਪਵਿੱਤਰ ਬਾਣੀ ਦਾ ਖਾਲਸਾ ਜੀ ਆਪਾਂ ਵਿਚਾਰ ਵਟਾਂਦਰਾ ਕਰ ਰਹੇ ਹਾਂ। ਮਹਾਰਾਜ ਦੀ ਬਾਣੀ ਦੇ ਅਰਥ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ, ਜੋ ਸਤਿਗੁਰੂ ਜੀ ਆਪ ਕਰਵਾ ਰਹੇ, ਆਪ ਤਰਸ ਕਰਕੇ ਮਿਹਰ ਕਰਕੇ ਖਾਲਸਾ ਜੀ ਸੋਝੀ ਪਾ ਰਹੇ। ਮਹਾਰਾਜ ਜੀ ਦੀ ਪਾਵਨ ਪਵਿੱਤਰ ਬਾਣੀ ਕਈ ਸਮੇਂ ਤੋਂ ਖਾਲਸਾ ਜੀ ਆਪਾਂ ਪੜ੍ਹਦੇ ਹਾਂ, ਪਰ ਸਾਨੂੰ ਅਰਥ ਨਹੀਂ ਇਹਦੇ ਵਿਚਾਰਨੇ ਆਏ। ਸੋ ਜਦੋਂ ਆਪਾਂ ਅਰਥ ਵਿਚਾਰ ਕੇ ਇਸ ਬਾਣੀ ਦਾ ਜਾਪ ਕਰਦੇ ਹਾਂ ਤੇ ਵਧੇਰੇ ਆਨੰਦ ਆਉਂਦਾ। ਫਿਰ ਇਸ ਬਾਣੀ ਨੂੰ ਪੜ੍ਹਦਿਆਂ ਮਨ ਵਿੱਚ ਫੁਰਨਾ ਆਉਂਦਾ ਕਿ ਕਿਵੇਂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਸਾਡੇ ਸਾਰੇ ਫੁਰਨਿਆਂ ਦਾ ਹੱਲ ਕਰ ਰਹੇ, ਕਿਵੇਂ ਮਹਾਰਾਜ ਦੀਨ ਦੁਨੀ ਦੇ ਮਾਲਕ ਸਿੱਧਾਂ ਨੂੰ ਵੀ ਤਾਰ ਰਹੇ ਤੇ ਖਾਲਸਾ ਜੀ ਸਾਨੂੰ ਵੀ ਤਾਰ ਰਹੇ, ਕਿਵੇਂ ਮਹਾਰਾਜ ਦੱਸ ਰਹੇ ਵੀ ਕੀ ਕਰੀਏ, ਕਿਵੇਂ ਮਹਾਰਾਜ ਦੇ ਹੁਕਮ ਵਿੱਚ ਆਈਏ, ਕਿਵੇਂ ਸਚਿਆਰ ਹੋਈਏ, ਕਿਵੇਂ ਸਾਨੂੰ ਮੁਕਤੀ ਦਾ ਪਦ ਪ੍ਰਾਪਤ ਹੋਵੇ। ਇਹ ਸਾਰਾ ਕੁਝ ਮਹਾਰਾਜ ਸੋਝੀ ਦੇ ਰਹੇ। ਹੁਕਮ ਕੀ ਹੈ? ਸਾਰੇ ਆਕਾਰ ਵਾਹਿਗੁਰੂ ਜੀ ਦੇ ਹੁਕਮ ਵਿੱਚ ਬਣੇ ਹੋਏ। ਇਹ ਹਰ ਪ੍ਰਕਾਰ ਦੀ ਸੋਝੀ ਮਹਾਰਾਜ ਜੀਆਂ ਨੇ ਸਾਨੂੰ ਬਖਸ਼ੀ ਕਿ ਉਹ ਦਾਤਾ ਇੱਕੋ ਹੈ, ਉਹਨੂੰ ਕਦੇ ਵਿਸਾਰੋ ਨਾ। ਇਹੋ ਗੁਰੂ ਕੀ ਮੱਤ ਹੈ। ਜਿਹੜਾ ਬੰਦਾ ਗੁਰੂ ਕੀ ਮੱਤ ਨੂੰ ਧਾਰਨ ਕਰਦਾ, ਉਹਦੀ ਮੱਤ ਵਿੱਚ ਰਤਨ ਜਵਾਹਰ ਭਰ ਜਾਂਦੇ ਨੇ, ਉਹਦੇ ਜਿਹੜੇ ਕਰਮ ਨੇ ਉਹ ਕੱਟੇ ਜਾਂਦੇ ਨੇ। ਫਿਰ ਖਾਲਸਾ ਜੀ ਕਿਵੇਂ ਮਹਾਰਾਜ ਦੇ ਨਾਮ ਨਾਲ ਜੁੜਨਾ? ਸਤਿਗੁਰੂ ਜੀਆਂ ਨੇ ਦੱਸਿਆ ਕਿ ਨਾਮ ਦਾ ਸਾਬਣ ਵਰਤ ਕੇ ਮਨ ਦੀ ਮੈਲ ਲਾਹੀ ਜਾ ਸਕਦੀ ਹੈ। ਮਹਾਰਾਜ ਨੇ ਦੱਸਿਆ ਕਿ ਉਹ ਦਾਤਾ ਦਿੰਦਾ ਆ ਰਿਹਾ ਹੈ ਕਿ ਜੁਗਾ ਜੁਗੰਤਰ ਲੋਕੀ ਖਾਂਦੇ ਆ ਰਹੇ, ਪਰ ਉਹ ਪਰਮੇਸ਼ਰ ਦਿੰਦਾ ਨਹੀਂ ਥੱਕਦਾ। ਮਹਾਰਾਜ ਜੀਆਂ ਨੇ ਵੱਡੀਆਂ ਵੱਡੀਆਂ ਸੋਝੀਆਂ ਖਾਲਸਾ ਜੀ ਸਾਨੂੰ ਬਖਸ਼ੀਆਂ, ਪੰਜਾਂ ਸਿੰਘਾਂ ਪੰਜ ਪਿਆਰਿਆਂ ਦੀ ਮਹਾਨਤਾ ਦਰਸਾਉਣਾ ਕੀਤੀ। ਫਿਰ ਸਤਿਗੁਰੂ ਜੀ ਨੇ ਦੱਸਿਆ ਕਿ ਉਹ ਵਾਹਿਗੁਰੂ ਜੀ ਦੀ ਕਾਦਰ ਦੀ ਕੁਦਰਤ ਜਿਹੜਾ ਉਹਦਾ ਵਰਣਨ ਨਹੀਂ ਕੀਤਾ ਜਾ ਸਕਦਾ, ਉਹਦੇ ਬਾਰੇ ਕੋਈ ਕੁਛ ਨਹੀਂ ਕਹਿ ਸਕਦਾ। ਫਿਰ ਸਿੱਧਾਂ ਨੇ ਪੁੱਛਿਆ ਕਿ ਕਿੰਨੇ ਪ੍ਰਕਾਰ ਦੀ ਜਿਹੜੀ ਤਾਂ ਸ੍ਰਿਸ਼ਟੀ ਹੈ? ਮਹਾਰਾਜ ਜੀਆਂ ਨੇ ਦੱਸਣਾ ਕੀਤਾ ਵੀ ਤਿੰਨ ਤਰ੍ਹਾਂ ਦੀ ਸ੍ਰਿਸ਼ਟੀ ਹੈ ਖਾਲਸਾ ਜੀ, ਸਤੋ ਗੁਣੀ, ਰਜੋ ਗੁਣੀ ਤੇ ਤਮੋ ਗੁਣੀ। ਮਹਾਰਾਜ ਦੀ ਕਿਰਪਾ ਸਦਕਾ ਕੱਲ ਆਪਾਂ ਜਿਹੜੀ 17ਵੀਂ ਪੌੜੀ ਖਾਲਸਾ ਜੀ ਸਰਵਣ ਕੀਤੀ ਸੀ, ਉਹਦੇ ਵਿੱਚ ਮਹਾਰਾਜ ਜੀਆਂ ਨੇ ਸਤੋ ਗੁਣ ਬਾਰੇ ਜਿਹੜੀ ਸਤੋ ਗੁਣੀ ਸ੍ਰਿਸ਼ਟੀ ਸੀ ਉਹਦਾ ਜ਼ਿਕਰ ਕੀਤਾ ਸੀ। ਹੁਣ ਮਹਾਰਾਜ ਸੱਚੇ ਪਾਤਸ਼ਾਹ ਸਿੱਧਾਂ ਨੂੰ ਅੱਗੇ ਦੱਸਦੇ, ਸਿੱਧਾਂ ਨੇ ਪੁੱਛਿਆ, ਮਹਾਰਾਜ ਇਹ ਤੇ ਤੁਸੀਂ ਸਤੋ ਗੁਣੀ ਵਾਲੇ ਦੱਸੇ ਨੇ, ਹੁਣ ਮਹਾਰਾਜ ਕਿਰਪਾ ਕਰੋ ਸਾਨੂੰ ਤਮੋ ਗੁਣੀ ਵਾਲੀ ਸ੍ਰਿਸ਼ਟੀ ਦਾ ਵਰਣਨ ਕਰੋ। ਤਮੋ ਗੁਣੀ ਵਾਲੇ ਕਿਹੜੇ ਨੇ? ਤਮੋ ਗੁਣ ਵਿੱਚ ਕੀ ਕੁਛ ਹੁੰਦਾ ਹੈ? ਕਿਹੋ ਜਿਹੀ ਸ੍ਰਿਸ਼ਟੀ ਹੈ ਤਮੋ ਗੁਣਾਂ ਵਾਲੀ? ਸੋ ਮਹਾਰਾਜ ਦੀਨ ਦੁਨੀ ਦੇ ਮਾਲਕ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਿਰਪਾ ਕਰ ਰਹੇ। ਖਾਲਸਾ ਜੀ ਤਮੋ ਗੁਣ ਵਾਲਿਆਂ ਦਾ ਜ਼ਿਕਰ ਕਰਦੇ ਪਏ ਮਹਾਰਾਜ ਅੱਗੇ। ਸਤਿਗੁਰੂ ਫਰਮਾਉਂਦੇ, ਅਸੰਖ ਮੂਰਖ ਅੰਧ ਘੋਰ ਹਜੂਰ ਫਰਮਾਉਂਦੇ ਨੇ ਕਿ ਸਿੱਧ ਲੋਕੋ, ਉਸ ਵਾਹਿਗੁਰੂ ਜੀ ਦੀ ਪੈਦਾ ਕੀਤੀ ਹੋਈ ਸ੍ਰਿਸ਼ਟੀ ਵਿੱਚ ਇਹੋ ਜਿਹੇ ਵੀ ਜੀਵ ਹਨ ਜਿਨ੍ਹਾਂ ਨੂੰ ਪਰਮਾਰਥ ਦਾ ਉੱਕਾ ਵੀ ਗਿਆਨ ਨਹੀਂ, ਵਾਹਿਗੁਰੂ ਜੀ ਦੀ ਕੋਈ ਸੋਝੀ ਨਹੀਂ, ਤੇ ਅਗਿਣਤ ਜਿਹੜੇ ਇਹੋ ਜਿਹੇ ਲੋਕ ਨੇ ਜਿਹੜੇ ਮਾਨਸਿਕ ਤੌਰ ਤੇ ਅੰਨ੍ਹੇ ਤੇ ਘੋਰ, ਘੋਰ ਭਾਵ ਭਿਆਨਕ ਮੂਰਖ ਨੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਮੂਰਖਾਂ ਨਾਲ ਵੀ ਭਰੀ ਪਈ ਹੈ ਸ੍ਰਿਸ਼ਟੀ, ਇਹ ਤਮੋ ਗੁਣ ਵਾਲੇ ਨੇ। ਵੱਡੇ ਵੱਡੇ ਮੂਰਖ ਜਿਹੜੇ ਕਹਿੰਦੇ ਰੱਬ ਨਹੀਂ ਹੁੰਦਾ, ਨਰਕ ਸਵਰਗ ਨਹੀਂ ਹੁੰਦਾ, ਰੱਬ ਕਿਹੜਾ ਕਿਸੇ ਨੇ ਵੇਖਿਆ, ਖਾਓ ਪੀਓ ਨਜ਼ਾਰੇ ਲਓ, ਤੇ ਬੰਦੇ ਨੂੰ ਰੱਬ ਨੇ ਕੰਮ ਕਰਨ ਵਾਸਤੇ ਭੇਜਿਆ, ਕੰਮ ਕਰੋ ਠੀਕ ਠਾਕ ਹੈ, ਨਾਮ ਜਪਣ ਦਾ ਕੀ ਫਾਇਦਾ। ਜਿਹੜੇ ਕਹਿੰਦੇ ਵਾਹਿਗੁਰੂ ਵਾਹਿਗੁਰੂ ਕਰਨ ਦਾ ਕੀ ਫਾਇਦਾ, ਜਿਹੜੇ ਕਹਿੰਦੇ ਅੰਮ੍ਰਿਤ ਵੇਲੇ ਉੱਠਣ ਦਾ ਕੀ ਫਾਇਦਾ, ਜੇ ਸਰੀਰ ਉੱਠਦਾ ਤੇ ਵੇਖ ਲਓ, ਉਠਾ ਲਓ, ਜੇ ਸਰੀਰ ਕੋ ਨਹੀਂ ਹੈਗਾ ਉੱਠਿਆ ਜਾਂਦਾ ਤੇ ਕੋਈ ਗੱਲ ਨਹੀਂ। ਕਈ ਇਹੋ ਜਿਹੇ ਸਾਡੇ ਪ੍ਰਚਾਰਕ ਨੇ ਨਾ ਜਿਹੜੇ ਕਹਿੰਦੇ ਅਸੀਂ ਬੜਾ ਬੜਾ ਚਿਰ ਨਾਮ ਜਪਿਆ ਜੀ, ਸਾਨੂੰ ਕੁਛ ਨਹੀਂ ਮਿਲਿਆ, ਹੁਣ ਅਸੀਂ ਸੰਗਤ ਨੂੰ ਨਾ ਅਪਗ੍ਰੇਡ ਕਰਾਂਗੇ। ਤੇ ਖਾਲਸਾ ਜੀ ਉਹਨਾਂ ਮੂਰਖਾਂ ਨੂੰ ਤੇ ਝੁੱਡੂਆਂ ਨੂੰ ਇਹ ਨਹੀਂ ਪਤਾ ਵੀ ਸਤਿਗੁਰੂ ਜੀ ਦੱਸ ਰਹੇ ਵੀ ਤੁਸੀਂ ਤਮੋ ਗੁਣੀ 'ਚ ਫਸੇ ਹੋਏ ਹੋ, ਤੁਸੀਂ ਆਪਣੀ ਸੋਝੀ ਨੂੰ ਵੱਡੇ ਦੱਸ ਰਹੇ ਹੋ, ਪਰ ਸਤਿਗੁਰੂ ਕਹਿੰਦਾ ਨਹੀਂ, ਪਰਮੇਸ਼ਰ ਅਕਾਲ ਪੁਰਖ ਦੀ ਸੋਝੀ ਸਭ ਤੋਂ ਵੱਡੀ ਹੈ। ਮਹਾਰਾਜ ਕਹਿੰਦੇ ਅਸੰਖ ਮੂਰਖ, ਉਹਨਾਂ ਦੀ ਕੋਈ ਗਿਣਤੀ ਨਹੀਂ, ਅਣਗਿਣਤ ਹੀ ਮੂਰਖ ਤੁਰੇ ਫਿਰਦੇ ਖਾਲਸਾ ਜੀ, ਵੱਡੇ ਤੋਂ ਵੱਡੇ ਮੂਰਖ, ਅੰਧ ਘੋਰ, ਤਿੰਨ ਤਰ੍ਹਾਂ ਦਾ ਮੂਰਖ ਮੰਨਿਆ ਜਾਂਦਾ ਹੈ। ਇੱਕ ਖਾਲਸਾ ਜੀ ਕੱਲਾ ਮੂਰਖ, ਇੱਕ ਅੰਨ੍ਹਾ ਮੂਰਖ, ਇੱਕ ਘੋਰ ਭਿਆਨਕ ਮੂਰਖ। ਜਿਵੇਂ ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਸੁਣਾਇਆ ਕਰਦੇ ਸੀ, ਉਹ ਕਹਿੰਦੇ ਕਿ ਇੱਕ ਵਾਰ ਨਾ ਇੱਕ ਕਿਸੇ ਦੇ ਪਿਓ ਨੇ ਆਪਣੇ ਵੱਡੇ ਮੁੰਡੇ ਨੂੰ ਕਿਹਾ ਵੀ ਜਾ ਪੁੱਤਰਾ, ਵੀ ਸਾਡੇ ਰਿਸ਼ਤੇਦਾਰੀ ਦੇ ਵਿੱਚ ਮਰਗ ਹੋ ਗਈ ਆ, ਜਾ ਅਫਸੋਸ ਕਰਕੇ ਆ। ਤੇ ਉਹਨੂੰ ਭੇਜਿਆ, ਉਹ ਉਹਨਾਂ ਦੇ ਘਰ ਗਿਆ ਤੇ ਚੁੱਪ ਚਪੀਤਾ ਬੈਠਾ ਰਿਹਾ, ਉੱਠ ਕੇ ਆ ਗਿਆ। ਪਿਓ ਨੇ ਪੁੱਛਿਆ ਵੀ ਹਾਂ ਵੀ ਕਰ ਆਇਆ ਭਾਈ, ਅਫਸੋਸ ਕਰ ਆਇਆ? ਕਹਿੰਦਾ ਵੀ ਮੈਂ ਤਾਂ ਨਹੀਂ ਉੱਥੇ ਕੋਈ ਗੱਲ ਕੀਤੀ, ਮੈਂ ਗਿਆ ਜਾ ਕੇ ਬੈਠ ਗਿਆ ਤੇ ਥੋੜ੍ਹਾ ਚਿਰ ਬੈਠਾ ਤੇ ਉੱਠ ਕੇ ਆ ਗਿਆ, ਨਾ ਮੈਂ ਕੋਈ ਗੱਲ ਕੀਤੀ ਨਾ ਉਹਨਾਂ ਨੇ ਕੋਈ ਗੱਲ ਕੀਤੀ। ਉਹ ਕਹਿੰਦਾ ਤੂੰ ਮੂਰਖ ਹੈ। ਤੇ ਖਾਲਸਾ ਜੀ ਉਹ ਮੂਰਖ ਮੰਨਿਆ। ਫਿਰ ਉਹਨੇ ਨਾ ਆਪਣੇ ਦੂਜੇ ਪੁੱਤ ਨੂੰ ਭੇਜਿਆ, ਦੂਜੇ ਨੂੰ ਕਹਿੰਦਾ ਜਾ ਉਹ ਜਾ ਕੇ ਉਹ ਅਫਸੋਸ ਕਰਕੇ ਆ। ਤੇ ਉਹ ਕਹਿੰਦਾ ਵੀ ਮੈਂ ਉੱਥੇ ਪਾਪਾ ਜੀ ਕੀ ਕਵਾਂਗਾ, ਪਿਤਾ ਜੀ ਉੱਥੇ ਕੀ ਬੋਲਾਂਗਾ ਮੈਂ? ਤੇ ਉਹਦਾ ਪਿਓ ਕਹਿੰਦਾ ਵੀ ਜੋ ਲੋਕੀ ਬੋਲਣਗੇ ਉਹੀ ਤੂੰ ਬੋਲੀਂ। ਜਦੋਂ ਖਾਲਸਾ ਜੀ ਉਹ ਅਫਸੋਸ ਕਰਨ ਵਾਸਤੇ ਗਿਆ, ਜਦੋਂ ਉੱਥੇ ਪਹੁੰਚਿਆ ਤੇ ਉੱਥੇ ਬਾਹਰ ਜਿਹੜੇ ਉਹ ਬੰਦੇ ਦੇ ਦੁਸ਼ਮਣ ਖਲੋਤੇ ਸੀ, ਉਹ ਕਹਿਣ ਡਏ ਸੀ ਚੰਗਾ ਹੋ ਗਿਆ ਮਰ ਗਿਆ, ਇਹਨੂੰ ਹੋਰ ਕੀ ਹੋਣਾ ਸੀ, ਚੰਗਾ ਹੋਇਆ ਗਲੋਂ ਲੱਥਾ, ਮਰਨਾ ਹੀ ਚਾਹੀਦਾ ਸੀ, ਬਹੁਤ ਵਧੀਆ ਹੋਇਆ, ਬਹੁਤ ਭਲਾ ਕੰਮ ਹੋਇਆ। ਇਹ ਬੋਲ ਸੁਣ ਕੇ ਤੇ ਉਹ ਖਾਲਸਾ ਜੀ ਜਦੋਂ ਪਰਿਵਾਰ ਕੋਲੇ ਗਿਆ ਤੇ ਪਰਿਵਾਰ ਨੂੰ ਜਾ ਕੇ ਕਹਿੰਦਾ ਬਹੁਤ ਸੋਹਣਾ ਹੋਇਆ, ਚੰਗਾ ਹੋਇਆ ਮਰ ਗਿਆ, ਤੇ ਬਹੁਤ ਵਧੀਆ ਹੋਇਆ, ਭਾਰ ਧਰਤੀ ਤੋਂ ਘਟਿਆ, ਬਹੁਤ ਵਧੀਆ ਗੱਲ ਹੋਈ, ਭਲੇ ਦੀ ਗੱਲ ਹੋਈ ਹੈ, ਬੰਦਾ ਮਰ ਗਿਆ। ਉਹਨਾਂ ਕੁੱਟਿਆ ਫੜ ਕੇ, ਜਦੋਂ ਕੁੱਟਿਆ ਤੇ ਘਰੇ ਆਇਆ ਤੇ ਪਿਓ ਨੇ ਪੁੱਛਿਆ ਵੀ ਕੀ ਗੱਲ ਹੋਈ ਹੈ? ਉਹ ਕਹਿੰਦਾ ਵੀ ਤੁਸੀਂ ਕਿਹਾ ਸੀ ਜੋ ਲੋਕੀ ਬੋਲਣਗੇ ਉਹੀ ਬੋਲਿਓ, ਮੈਂ ਤਾਂ ਉਹੀ ਬੋਲਿਆ, ਉਹਨਾਂ ਨੇ ਮੈਨੂੰ ਕੁੱਟਿਆ। ਤੇ ਖਾਲਸਾ ਜੀ ਫਿਰ ਅੱਗੋਂ ਪਿਓ ਗਿਆ, ਜਦੋਂ ਪਿਓ ਜੀ ਉਹਨਾਂ ਕੋਲੇ ਪਹੁੰਚਿਆ ਤੇ ਪਿਓ ਜਾ ਕੇ ਕਹਿੰਦਾ ਵੀ ਤੁਸੀਂ ਮੇਰੇ ਪੁੱਤ ਨੂੰ ਕਿਉਂ ਕੁੱਟਿਆ? ਉਹ ਕਹਿੰਦੇ ਵੀ ਇਦਾਂ ਬੋਲਦਾ ਸੀ। ਤੇ ਪਿਓ ਕਹਿੰਦਾ ਕੋਈ ਗੱਲ ਨਹੀਂ, ਫਿਰ ਅੱਗੇ ਤੋਂ ਜਿਹੜਾ ਕੋਈ ਤੁਹਾਡਾ ਹੋਰ ਮਰੂਗਾ ਉਦੋਂ ਮੈਂ ਆਪ ਆਇਆ ਕਰੂੰਗਾ, ਮੁੰਡਿਆਂ ਨੂੰ ਨਹੀਂ ਭੇਜਦਾ। ਖਾਲਸਾ ਜੀ, ਇਹ ਤਿੰਨੇ ਮੂਰਖ ਇਸ ਬਾਣੀ ਵਿੱਚ ਮਹਾਰਾਜ ਜੀ ਨੇ ਦੱਸੇ। ਇੱਕ ਪਹਿਲਾ ਭੇਜਿਆ ਜਿਹੜਾ ਕੁਛ ਵੀ ਨਹੀਂ ਬੋਲਿਆ, ਉਹ ਮੂਰਖ ਹੈ। ਜਿਹੜਾ ਦੂਜੇ ਨੰਬਰ ਤੇ ਭੇਜਿਆ ਅੰਨ੍ਹਾ, ਜਿਹਨੂੰ ਇਹ ਨਹੀਂ ਪਤਾ ਵੀ ਬੋਲਣਾ ਕੀ ਹੈ ਤੇ ਕੀ ਨਹੀਂ, ਉਹ ਅੰਨ੍ਹਾ ਮੂਰਖ। ਤੇ ਤੀਜਾ ਖਾਲਸਾ ਜੀ ਉਹਨਾਂ ਦਾ ਪਿਓ ਜਿਹੜਾ ਕਹਿੰਦਾ ਤੁਹਾਡਾ ਹੋਰ ਕੋਈ ਜੀ ਮਰੂਗਾ ਤੇ ਫਿਰ ਮੈਂ ਆਪੇ ਆਇਆ ਕਰੂੰਗਾ, ਮੁੰਡਿਆਂ ਨੂੰ ਨਹੀਂ ਭੇਜਦਾ, ਉਹ ਘੋਰ ਮੂਰਖ। ਸੋ ਇਹ ਮਹਾਰਾਜ ਜੀਆਂ ਨੇ ਦੱਸਿਆ ਵੀ ਇਹ ਜਿਹੜੀ ਤਮੋਗੁਣੀ ਸ੍ਰਿਸ਼ਟੀ ਵੇ ਨਾ, ਇਹਦੇ ਵਿੱਚ ਮੂਰਖ ਨੇ, ਅੰਨ੍ਹੇ ਮੂਰਖ ਵੀ ਨੇ ਤੇ ਬਹੁਤ ਭਿਆਨਕ ਵੀ ਭੈੜੇ ਤੋਂ ਭੈੜੇ ਮੂਰਖ ਵੀ ਨੇ। ਸੋ ਇਹ ਮਹਾਰਾਜ ਜੀਆਂ ਨੇ ਪਹਿਲੀ ਪੰਕਤੀ ਵਿੱਚ ਦੱਸਿਆ। ਸਤਿਗੁਰ ਕਹਿੰਦੇ ਅਸੰਖ ਚੋਰ ਹਰਾਮ ਖੋਰ, ਦੀਨ ਦੁਨੀ ਦੇ ਮਾਲਕ ਕਹਿੰਦੇ ਇਸ ਧਰਤੀ ਵਿੱਚ ਅਨੇਕਾਂ ਹੀ ਅਣਗਿਣਤੀ ਚੋਰ ਨੇ, ਚੋਰਾਂ ਦੀ ਵੀ ਕੋਈ ਗਿਣਤੀ ਨਹੀਂ। ਹੁਣ ਚੋਰ ਕਿੰਨੇ ਪ੍ਰਕਾਰ ਦੇ ਖਾਲਸਾ ਜੀ? ਚਾਰ ਪ੍ਰਕਾਰ ਦੇ ਚੋਰ। ਉਹ ਚੋਰ ਨੇ ਜਿਹੜੇ ਦੂਸਰਿਆਂ ਦੀ ਬਾਣੀ ਚੁਰਾ ਲੈਂਦੇ, ਜਿਵੇਂ ਸਤਿਗੁਰ ਦੀ ਬਾਣੀ ਚੁਰਾ ਕੇ ਕਈਆਂ ਨੇ ਆਪਣਾ ਵਿੱਚ ਨਾਮ ਲਿਖ ਲਿਆ ਸੀ, ਉਹ ਵੀ ਚੋਰ ਹੈ। ਕਿਸੇ ਕਵੀ ਦੀ ਰਚਨਾ ਚੁਰਾ ਲੈਣੀ, ਕਿਸੇ ਦਾ ਧਨ ਚੁਰਾ ਲੈਣਾ, ਉਹ ਵੀ ਚੋਰ ਹੈ। ਤੇ ਤੀਸਰਾ ਖਾਲਸਾ ਜੀ, ਪਾਪ ਕਰਕੇ ਆਪਣੇ ਹਿਰਦੇ ਵਿੱਚ ਚੋਰੀ ਵਾਂਗ ਰੱਖਣੇ, ਸਾਂਭ ਕੇ ਚੋਰ ਬਣੇ ਰਹਿਣਾ, ਉਹ ਵੀ ਚੋਰ ਹੈ। ਤੇ ਸਭ ਤੋਂ ਵੱਡਾ ਚੋਰ ਹੈ ਵਾਹਿਗੁਰੂ ਜੀ ਦੇ ਨਾਮ ਤੋਂ ਮੁਨਕਰ ਹੋਣਾ, ਵਾਹਿਗੁਰੂ ਜੀ ਦਾ ਨਾਮ ਨਹੀਂ ਜਪਣਾ, ਉਹ ਵੀ ਚੋਰ ਹੈ। ਕਿਉਂਕਿ ਸ੍ਰਿਸ਼ਟੀ ਉੱਤੇ ਅਸੀਂ ਕਾਰਜ ਕਰਨ ਵਾਸਤੇ ਆਏ ਹਾਂ, ਨਾਮ ਜਪਣ ਵਾਸਤੇ, ਨਾਮ ਦੀ ਕਮਾਈ ਕਰਨ ਵਾਸਤੇ ਆਏ ਹਾਂ। ਤੇ ਖਾਲਸਾ ਜੀ ਜਦੋਂ ਇਸ ਸੰਸਾਰ ਵਿੱਚ ਆ ਕੇ ਵਾਹਿਗੁਰੂ ਨੂੰ ਭੁੱਲ ਜਾਂਦੇ ਹਾਂ, ਅਸੀਂ ਵੀ ਚੋਰ ਹਾਂ। ਸੋ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਨਾ ਬਾਣੀ ਅੰਦਰ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਕਹਿੰਦੇ ਚੋਰ ਕੀ ਹਾਮਾ ਭਰੇ ਨਾ ਕੋਈ। ਜਿਹੜਾ ਚੋਰ ਹੈ ਨਾ ਮਨੁੱਖ, ਉਹਦੀ ਕੋਈ ਗਵਾਹੀ ਨਹੀਂ ਭਰਦਾ। ਚੋਰ ਕੀ ਹਾਮਾ ਭਰੇ ਨਾ ਕੋਏ, ਚੋਰ ਕੀਆ ਚੰਗਾ ਕਿਉ ਹੋਏ। ਮਹਾਰਾਜ ਕਹਿੰਦੇ ਜਿਹੜਾ ਚੋਰ ਨੇ ਕੰਮ ਕੀਤਾ ਉਹ ਚੰਗਾ ਕਿਵੇਂ ਹੋ ਸਕਦਾ? ਚੋਰ ਚੋਰ ਹੀ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਨੇ ਬਾਣੀ ਵਿੱਚ ਵੀ ਖਾਲਸਾ ਜੀ ਇਹ ਬਚਨ ਕੀਤੇ ਹਨ। ਮਹਾਰਾਜ ਕਹਿੰਦੇ ਅਸੰਖਾਂ ਹੀ ਜਿਹੜਾ ਤਮੋਗੁਣੀ ਬਿਰਤੀ ਵਾਲੇ ਲੋਕ ਨੇ, ਉਹਦੇ ਵਿੱਚ ਅਨੇਕਾਂ ਹੀ ਚੋਰ ਨੇ, ਹਰਾਮਖੋਰ। ਹਰਾਮਖੋਰ ਖਾਲਸਾ ਜੀ ਲੂਣ ਖਾ ਕੇ ਹਰਾਮ ਕਰਨ ਵਾਲੇ, ਨਮਕ ਹਰਾਮੀ। ਜਿਵੇਂ ਆਪਾਂ ਆਪਣੇ ਤੇ ਲੈ ਲਈਏ, ਕਿਸੇ ਨੂੰ ਕੀ ਕਹਿਣਾ, ਆਪਾਂ ਮਹਾਰਾਜ ਦਾ ਨਮਕ ਖਾ ਰਹੇ ਹਾਂ ਇਸ ਧਰਤੀ ਤੇ, ਸਾਨੂੰ ਰੋਜੀ ਰੋਟੀ ਦੇ ਰਿਹਾ ਵਾਹਿਗੁਰੂ। ਉਹ ਵਾਹਿਗੁਰੂ ਜੀ ਦਾ ਨਮਕ ਖਾ ਕੇ ਅਸੀਂ ਉਹਦੀ ਬਕਤੋਈ ਕਰਦੇ ਹਾਂ, ਉਹਨੂੰ ਮਾੜਾ ਕਹਿੰਦੇ ਹਾਂ, ਉਹਨੂੰ ਕੋਸਦੇ ਹਾਂ। ਉਹਦਾ ਹੀ ਨਮਕ ਖਾ ਕੇ, ਉਹਦਾ ਹੀ ਸਭ ਕੁਝ ਭੋਗ ਕੇ, ਧਰਤੀ ਉਹਦੀ ਹੈ, ਸਵਾਸੇ ਉਹਦੇ ਨੇ, ਦੇਹੀ ਉਹਦੀ ਹੈ, ਸੂਰਜ ਉਹਦਾ ਹੈ, ਖਾਣ ਪੀਣ ਸਾਰਾ ਉਹਦਾ ਹੈ, ਹਰ ਇੱਕ ਪ੍ਰਕਾਰ ਦੀ ਚੀਜ਼ ਜਿਹੜੀ ਹੈ ਧਰਤੀ ਤੇ ਬਣੀ ਹੋਈ, ਪੈਦਾ ਹੋਈ ਹੋਈ ਸਾਰੀ ਉਹਦੀ ਹੈ। ਅਸੀਂ ਉਹਦੀਆਂ ਚੀਜ਼ਾਂ ਵਰਤ ਕੇ ਤੇ ਉਹਨੂੰ ਹੀ ਖਾਲਸਾ ਜੀ ਮਾੜਾ ਕਹਿੰਦੇ ਹਾਂ, ਉਹਦਾ ਨਾਮ ਨਹੀਂ ਜਪਦੇ, ਉਹਦੀ ਬੰਦਗੀ ਨਹੀਂ ਕਰਦੇ, ਉਹਨੂੰ ਸਲਾਹੁੰਦੇ ਨਹੀਂ। ਇਹ ਨਮਕ ਹਰਾਮੀ ਹੈ, ਸਾਡੇ ਵਰਗੇ ਨਮਕ ਹਰਾਮ ਨੇ। ਜਾਂ ਖਾਲਸਾ ਜੀ ਉਹ ਨਮਕ ਹਰਾਮੀ ਜਿਹੜੇ ਕਿਸੇ ਕੋਲੋਂ ਲੈ ਕੇ, ਕਿਸੇ ਕੋਲੋਂ ਭਲਾ ਕਰਵਾ ਕੇ ਬਾਅਦ ਚ ਉਹਦੀ ਬਕਤੋਈ ਕਰਦੇ ਧਰਤੀ ਤੇ, ਸੋ ਉਹ ਵੀ ਨਮਕ ਹਰਾਮੀ। ਸੋ ਅੱਗੇ ਮਹਾਰਾਜ ਬਚਨ ਕਰਦੇ, ਕਹਿੰਦੇ ਅਸੰਖ ਅਮਰ ਕਰ ਜਾਹੇ ਜੋਰ। ਮਹਾਰਾਜ ਕਹਿੰਦੇ ਕਈ ਇਹੋ ਜਿਹੇ ਅਮਰ ਮਰ ਗਏ ਭਾਵ ਹੁਕਮ ਚਲਾ ਕੇ ਆਪਣਾ ਮਰ ਗਏ, ਤੁਰ ਕੇ ਕਰ ਜਾਹੇ ਜ਼ੋਰ, ਉਹਨਾਂ ਨੇ ਧੱਕੇ ਨਾਲ ਜਿਹੜਾ ਆਪਣਾ ਹੁਕਮ ਮਨਾਇਆ। ਇਹੋ ਜਿਹੇ ਲੋਕ ਵੀ ਹਨ। ਜਿਵੇਂ ਖਾਲਸਾ ਕੋਈ ਤਗੜਾ ਹੋਵੇ, ਉਹ ਮਾੜੇ ਬੰਦੇ ਨੂੰ ਕਹੇ ਇੱਥੇ ਬਹਿ, ਇੱਥੇ ਬਹਿ, ਇੱਥੇ ਹੀ ਬਹਾਉਣਾ ਤੈਨੂੰ, ਤੇ ਖਾਲਸਾ ਜੀ ਮਾੜਾ ਬੰਦਾ ਫਿਰ ਬਹਿੰਦਾ ਉਹ ਜ਼ੋਰ ਕਰਕੇ। ਤੇ ਜਿਵੇਂ ਇੱਕ ਛੋਟੀ ਜਿਹੀ ਉਦਾਹਰਨ ਦੇ ਦੇਵਾਂ, ਜਿਵੇਂ ਅੱਜ ਕੱਲ੍ਹ ਖਾਲਸਾ ਜੀ ਆਪਣੇ ਆ ਜਿਹੜਾ ਹਿੰਦੂ ਰਾਸ਼ਟਰ ਦਾ ਰੌਲਾ ਪਿਆ, ਤੇ ਉਹਦੇ ਵਿੱਚ ਕਈ ਇਹੋ ਜਿਹੇ ਭੁੱਲੜ ਲੋਕ ਨੇ ਜਿਨ੍ਹਾਂ ਨੂੰ ਵਾਹਿਗੁਰੂ ਜੀ ਦਾ ਕੋਈ ਭੈ ਨਹੀਂ, ਉਹ ਹੋਰ ਜਾਤਾਂ ਨੂੰ ਕਹਿਣਗੇ ਜੈ ਸ਼੍ਰੀ ਰਾਮ ਕਹੋ, ਧੱਕੇ ਨਾਲ, ਜ਼ੋਰ ਨਾਲ। ਜਦੋਂ 15-20 ਇਕੱਠੇ ਹੋ ਜਾਣਾ ਤੇ ਇੱਕ ਜਣੇ ਨੂੰ ਕਹਿਣਾ ਜੈ ਸ਼੍ਰੀ ਰਾਮ ਕਹੋ। ਇਹ ਜ਼ੋਰ ਹੈ, ਤਮੋਗੁਣੀ ਬਿਰਤੀ ਵਾਲੀ ਸ੍ਰਿਸ਼ਟੀ ਹੈ। ਸੋ ਖਾਲਸਾ ਜੀ ਜਿਵੇਂ ਰਾਵਣ ਹੋਇਆ, ਰਾਵਣ ਨੇ ਆਪਣੇ ਜ਼ੋਰ ਨਾਲ ਜਿਹੜੇ ਸਾਧ ਸੀ ਉਹਨਾਂ ਕੋਲੋਂ ਵੀ ਕਰ ਇਕੱਠਾ ਕੀਤਾ, ਆਪਣੇ ਜ਼ੋਰ ਨਾਲ ਕਈ ਪ੍ਰਕਾਰ ਦੀ ਜਿਹੜੀ ਤਪੱਸਿਆ ਕੀਤੀ ਤੇ ਫਿਰ ਉੱਥੋਂ ਵਰ ਲਏ। ਜਿਵੇਂ ਖਾਲਸਾ ਜੀ ਹੋਰ ਕਈ ਦੈਂਤ ਨੇ ਜਿਨ੍ਹਾਂ ਨੇ ਇੰਦਰਪੁਰੀ ਨੂੰ ਜਾ ਕੇ ਢਾਹ ਲਿਆ ਸੀ ਆਪਣੀ ਜ਼ੋਰ ਕਰਕੇ, ਉਹ ਆਪਣਾ ਜ਼ੋਰ ਜਮਾ ਕੇ ਇਹੋ ਜਿਹੇ ਅਗਣਤ ਲੋਕ ਨੇ ਫਿਰ ਧਰਤੀ ਤੋਂ ਕੂਚ ਕਰਕੇ ਤੁਰ ਗਏ। ਮਹਾਰਾਜ ਕਹਿੰਦੇ ਤਮੋਗੁਣੀ ਵਿੱਚ ਇਹੋ ਜਿਹੇ ਲੋਕ ਵੀ ਨੇ ਵੀ ਧੱਕੇ ਨਾਲ ਆਪਣੀ ਹਕੂਮਤ ਕਰਕੇ ਚਲੇ ਗਏ। ਫਿਰ ਸਤਿਗੁਰੂ ਜੀ ਅੱਗੇ ਬਚਨ ਕਰਦੇ, ਮਹਾਰਾਜ ਕਹਿੰਦੇ ਅਸੰਖ ਗਲ ਵੱਢ ਹੱਤਿਆ ਕਮਾਹਿ। ਸਤਿਗੁਰੂ ਜੀ ਕਹਿੰਦੇ ਅਣਗਿਣਤੀ ਹਨ, ਅਗਿਣਤੀ ਬੁੱਚੜ ਹਨ ਇਸ ਧਰਤੀ ਦੇ ਉੱਤੇ, ਖੂਨੀ ਹਨ, ਕਾਤਲ ਬੰਦੇ ਹਨ ਜਿਹੜੇ ਗਲ ਵੱਢਦੇ ਨੇ। 4 ਰੁਪਈਆਂ ਖਾਤਰ ਖਾਲਸਾ ਜੀ ਕਿਸੇ ਨੂੰ ਘੇਰ ਲੈਣਾ। ਤੁਸੀਂ ਅੱਜ ਝਾਤ ਮਾਰ ਕੇ ਵੇਖੋ, ਮਹਾਰਾਜ ਜੀਆਂ ਦੇ ਬੋਲ ਸਦਾ ਸੱਤ ਨੇ, ਸਦੀਵੀ ਸੱਤ ਨੇ। ਅੱਜ ਤੁਸੀਂ ਝਾਤ ਮਾਰ ਕੇ ਵੇਖੋ, ਕਈ ਪਿੰਡਾਂ ਦੇ ਵਿੱਚ ਰਾਤ ਨੂੰ ਬੰਦੇ ਪੈਂਦੇ ਨੇ ਖਾਲਸਾ ਜੀ, ਗਰੀਬ ਗੁਰਬੇ ਨੂੰ ਰੋਕ ਲੈਂਦੇ, ਨਾਲੇ ਸਾਰਾ ਕੁਝ ਖੋਹ ਲੈਂਦੇ, ਨਾਲੇ ਉਹਦਾ ਗਲ ਵੱਢ ਜਾਂਦੇ, ਨਾਲੇ ਉਹਨੂੰ ਮਾਰ ਜਾਂਦੇ। ਮਹਾਰਾਜ ਕਹਿੰਦੇ ਕਈ ਇਹੋ ਜਿਹੇ ਅਣਗਿਣਤੀ ਲੋਕ ਨੇ, ਮਾੜੀ ਮੱਤ ਵਾਲੇ, ਮਾੜੀ ਬੁੱਧੀ ਵਾਲੇ, ਜਿਹੜੇ ਗਲ ਵੱਢ ਕੇ ਹੱਤਿਆ ਕਮਾਉਂਦੇ ਨੇ, ਹੱਤਿਆ ਕਰਦੇ ਨੇ, ਖੂਨੀ ਬੰਦੇ ਨੇ, ਜੀਵਾਂ ਦੀ ਹੱਤਿਆ ਕਰਦੇ, ਚੰਗੇ ਭਲੇ ਜੀਵਾਂ ਦੀ, ਗਰੀਬ ਗੁਰਬਿਆਂ ਦੀ ਜਿਹੜੀ ਹੱਤਿਆ ਕਰਨੀ। ਜਾਂ ਖਾਲਸਾ ਜੀ ਇੱਕ ਹੋਰ ਜਿਵੇਂ ਅਸੰਖ ਗਲ ਵੱਢ, ਇੱਥੇ ਗਲ ਤੇ ਖਾਲਸਾ ਜੀ ਗਲ ਦੀ ਹੈ, ਜਿਹੜਾ ਆਪਣਾ ਗਲ ਹੈ, ਗਲ ਨੂੰ ਵੱਢਣਾ, ਹੱਤਿਆ ਕਮਾਉਣੀ, ਇਹੋ ਜਿਹੇ ਲੋਕ ਵੀ ਨੇ। ਤੇ ਕਈ ਖਾਲਸਾ ਜੀ ਇਹੋ ਵੀ ਨੇ, ਅਣਗਿਣਤ ਲੋਕ ਇਹੋ ਜਿਹੇ ਨੇ ਜਿਹੜੇ ਕਿਸੇ ਦੀ ਗੱਲ ਨੂੰ ਵੱਢ ਦਿੰਦੇ। ਜਦੋਂ ਕੋਈ ਗੱਲ ਕਰ ਰਿਹਾ ਹੋਵੇ ਤੇ ਵਿੱਚ ਜਾ ਕੇ ਆਪਣੀ ਟੰਗ ਅੜਾ ਦੇਣੀ, ਕਿਸੇ ਦੀ ਗੱਲ ਨੂੰ ਵੱਢ ਦੇਣਾ, ਕਿਸੇ ਦੀ ਕਰ ਰਹੀ ਗੱਲ, ਜਿਹੜਾ ਕੋਈ ਚੰਗੀ ਗੱਲ ਕਰ ਰਿਹਾ। ਜਿਵੇਂ ਖਾਲਸਾ ਜੀ ਸੋਚ ਕੇ ਵੇਖਿਓ, ਤੁਹਾਡੇ ਆਸੇ-ਪਾਸੇ ਜ਼ਰੂਰ ਹੁੰਦਾ ਹੋਊਗਾ, ਕਈ ਵਾਰੀ ਨਾ ਕੋਈ ਬੰਦਾ ਚੰਗੇ ਗੁਣ ਕਿਸੇ ਨੂੰ ਦੇ ਰਿਹਾ ਹੁੰਦਾ, ਚੰਗੀ ਕੋਈ ਗੱਲ ਸੁਣਾ ਰਿਹਾ ਹੁੰਦਾ, ਤੇ ਕਈ ਇਹੋ ਜਿਹੇ ਵਿੱਚ ਮੂਰਖ ਹੁੰਦੇ, ਆ ਕੇ ਕਹਿਣਗੇ, ਕੋਈ ਇਹੋ ਜਿਹੀ ਗੱਲ ਕਰ ਦੇਣਗੇ ਵੀ ਬੰਦਿਆਂ ਦਾ ਧਿਆਨ ਉੱਧਰੋਂ ਟੁੱਟ ਜਾਊਗਾ ਤੇ ਉਹਦੇ ਵੱਲ ਹੋ ਜਾਊਗਾ। ਉਹ ਧਿਆਨ ਤੋੜ ਦਿੰਦੇ, ਕਿਸੇ ਦੀ ਗੱਲ ਨੂੰ ਵੱਢ ਲੈਣਾ, ਉਹ ਵੀ ਹੱਤਿਆ ਕਮਾਉਣੀ ਹੈ। ਹੱਤਿਆ ਜਿੰਨਾ ਪਾਪ ਹੀ ਖਾਲਸਾ ਜੀ ਲੱਗਦਾ। ਸੋ ਮਹਾਰਾਜ ਕਹਿੰਦੇ ਜਿਵੇਂ ਇੱਕ ਜਿਹੜੇ ਹਾਲ ਗਲ ਵੱਢ ਹੱਤਿਆ, ਕਿਸੇ ਦੀ ਗੱਲ ਨੂੰ ਵੱਢ ਕੇ ਆਪਣਾ ਰੋਹਬ ਜਮਾਉਣਾ ਚਾਹੁੰਦੇ, ਉਹ ਵੀ ਹੱਤਿਆ ਬਰਾਬਰ ਹੈ। ਜਿਵੇਂ ਖਾਲਸਾ ਜੀ ਉਦਾਹਰਨ ਵਜੋਂ ਵੀ ਕੋਈ ਬੰਦਾ ਨਾ ਆਪਣੇ ਧੀ ਦਾ ਰਿਸ਼ਤਾ ਕਰ ਰਿਹਾ, ਉਹ ਰਿਸ਼ਤਾ ਕਰਦਾ ਪਿਆ ਸੀਗਾ ਤੇ ਉਹ ਗੱਲ ਚੱਲਦੀ ਪਈ ਉਹਨਾਂ ਦੀ ਮੁੰਡੇ ਪ੍ਰਤੀ। ਉਹ ਪੁੱਛਦੇ ਪਏ ਵੀ ਮੁੰਡਾ ਕਿਵੇਂ ਦਾ, ਕਿਵੇਂ ਸਭ ਕੁਝ। ਉਹਨਾਂ ਕਿਹਾ ਸਭ ਕੁਝ ਠੀਕ ਹੈ। ਇੱਕ ਆਇਆ ਉਹਨਾਂ ਦਾ ਰਿਸ਼ਤੇਦਾਰ, ਆ ਕੇ ਕਹਿੰਦਾ ਕੋਈ ਨਹੀਂ, ਵਿਆਹ ਹੋ ਗਿਆ ਤੇ ਮਿਰਗੀ ਵੀ ਠੀਕ ਹੋ ਜਾਏਗੀ, ਮਿਰਗੀ ਦੀ ਕਿਹੜੀ ਗੱਲ ਹੈ। ਮਤਲਬ ਉਹ ਜਿਹੜੀ ਗੱਲ ਉਹਨਾਂ ਨੇ ਓਹਲਾ ਰੱਖਿਆ ਸੀ ਕਾਰਜ ਕਰਨ ਵਾਸਤੇ, ਉਹਨੇ ਆ ਕੇ ਕਹਿ ਦਿੱਤਾ, ਗੱਲ ਵੱਢ ਦਿੱਤੀ ਉਹਨਾਂ ਦੀ ਵੀ ਕੋਈ ਨਹੀਂ ਵਿਆਹ ਕਰੋ, ਮਿਰਗੀ ਦਾ ਕੀ ਹੈ, ਮਿਰਗੀ ਤੇ ਠੀਕ ਹੁੰਦੀ ਰਹਿੰਦੀ ਹੈ। ਤੇ ਖਾਲਸਾ ਜੀ ਕਿਸੇ ਦਾ ਕੰਮ ਵਿਗਾੜ ਦੇਣਾ, ਕਿਸੇ ਦੀ ਗੱਲ ਵੱਢ ਦੇਣੀ, ਕਿਸੇ ਦਾ ਵਧੀਆ ਹੁੰਦਾ ਕੰਮ ਵੀ ਵਿਗਾੜ ਦੇਣਾ, ਉਹ ਵੀ ਹੱਤਿਆ ਬਰਾਬਰ ਹੈ। ਜਿਵੇਂ ਕਲਗੀਧਰ ਸਵਾਮੀ ਜੀ ਨੇ 52 ਹੁਕਮਨਾਮਿਆਂ ਵਿੱਚ ਵੀ ਖਾਲਸਾ ਜੀ ਕਿਹਾ ਵੀ ਗੁਰੂ ਕਾ ਸਿੱਖ ਜਿਹੜਾ ਨਾ ਉਹ ਕਿਸੇ ਦਾ ਕਾਰਜ ਨਾ ਵਿਗਾੜੇ। ਇਹ ਵੀ ਹੁਕਮ ਹੈ ਸਾਨੂੰ ਮਹਾਰਾਜ ਜੀਆਂ ਦਾ। ਸੋ ਸਤਿਗੁਰੂ ਜੀ ਅੱਗੇ ਕਹਿੰਦੇ, ਅਸੰਖ ਪਾਪੀ ਪਾਪ ਕਰ ਜਾਹੇ। ਅਣਗਿਣਤ ਹੀ ਪਾਪੀ ਲੋਕ ਨੇ, ਪਾਪ ਕਰਕੇ ਇੱਥੋਂ ਤੁਰੇ ਜਾ ਰਹੇ। ਮਹਾਰਾਜ ਕਹਿੰਦੇ ਕਰੋੜਾਂ ਹੀ ਪਾਪ ਕਮਾਉਣ ਵਾਲੇ ਲੋਕ ਨੇ, ਨਿਤਾ ਪ੍ਰਤ ਪਾਪ ਕਮਾ ਰਹੇ, ਪਾਪ ਕਰ ਜਾਹੇ, ਪਾਪ ਕਰ ਕਰਕੇ ਤੁਰੇ ਜਾਂਦੇ ਧਰਤੀ ਤੋਂ। ਅਸੰਖ ਕੂੜਿਆਰ ਕੂੜੇ ਫਿਰਾਹੇ। ਸਤਿਗੁਰੂ ਜੀ ਕਹਿੰਦੇ ਅਣਗਿਣਤੀ ਲੋਕ ਨੇ ਝੂਠੇ, ਇਹ ਸਿੱਧ ਲੋਕੋ ਝੂਠ ਬੋਲਣ ਵਾਲੇ, ਤੇ ਝੂਠ ਬੋਲ ਬੋਲ ਕੇ ਉਹ ਵੀ ਤੁਰੇ ਜਾ ਰਹੇ ਤੇ ਸਾਰਾ ਦਿਨ ਫਿਰਦੇ ਰਹਿੰਦੇ। ਉਹ ਉਹਨਾਂ ਨੂੰ ਆਸਰਾ ਹੀ ਝੂਠ ਦਾ ਹੈ, ਕਿਉਂਕਿ ਉਹਨਾਂ ਦੀ ਕਮਾਈ ਝੂਠ ਦੀ ਹੈ। ਉਹ ਝੂਠ ਮਾਰਨਗੇ ਤੇ ਕਮਾਈ ਹੋਵੇਗੀ। ਹੁਣ ਖਾਲਸਾ ਜੀ ਜਿਵੇਂ ਦੁਕਾਨਦਾਰ ਹੋਣ, ਮਹਾਰਾਜ ਜੀਆਂ ਨੇ ਇਹਨਾਂ ਨੂੰ ਵੀ ਇੱਕ ਰੁਤਬਾ ਦੱਸਿਆ ਵੀ ਕਿਵੇਂ ਭਾਈ ਦੁਕਾਨਦਾਰੀ ਕਰਨੀ ਹੈ। ਹੁਣ ਚੀਜ਼ 10 ਰੁਪਈਆਂ ਦੀ ਹੁੰਦੀ ਹੈ ਤੇ ਖਾਲਸਾ ਜੀ ਝੂਠ ਬੋਲ ਕੇ 100 ਲੈਂਦੇ ਨੇ, ਤੇ ਉਹ ਝੂਠ ਹੀ ਆ, ਝੂਠ ਦੀ ਕਿਰਤ ਹੈ। ਹਾਂ, ਜੇ ਕਿਸੇ ਨੇ 10 ਦੀ ਚੀਜ਼ ਪਿੱਛੋਂ ਲਿਆਂਦੀ ਆ, ਤੂੰ ਹੀ 30 ਕੱਢ ਲਓ, 50 ਕੱਢ ਲਓ, ਪਰ ਬਹੁਤਾ ਕਿਸੇ ਦਾ ਗਲ ਘੁੱਟ ਦੇਣਾ, ਉਹ ਵੀ ਕੂੜੇ ਝੂਠੇ ਲੋਕ ਨੇ। ਮਹਾਰਾਜ ਕਹਿੰਦੇ ਤਮੋ ਗੁਣੀ ਬਿਰਤੀ ਦੇ ਲੋਕ ਨੇ। ਅਸੰਖ ਮਲੇਛ ਮਲ ਭਖ ਖਾਹੇ। ਮਹਾਰਾਜ ਜੀ ਕਹਿੰਦੇ ਅਨੇਕਾਂ ਹੀ ਮਲੇਛ ਨੇ ਸਿੱਧ ਲੋਕੋ, ਇੰਨੇ ਮਾੜੇ ਲੋਕ ਨੇ ਜਿਹੜੇ ਗੰਦਗੀ ਦੇ ਕੀੜੇ ਬਣੇ ਹੋਏ ਨੇ, ਗੰਦੀਆਂ ਮੰਦੀਆਂ ਚੀਜ਼ਾਂ ਖਾਂਦੇ ਰਹਿੰਦੇ, ਗੰਦ ਖਾਂਦੇ ਲੋਕੋ ਖਾਲਸਾ ਜੀ, ਜਿਵੇਂ ਤੰਬਾਕੂ ਆ, ਜਿਹੜੀਆਂ ਹੋਰ ਕਈ ਪ੍ਰਕਾਰ ਨਸਾਵਰਾਂ ਵਗੈਰਾ ਕਈ ਕੁਛ ਖਾਲਸਾ ਜੀ ਲੋਕ ਖਾ ਲੈਂਦੇ। ਇਹ ਗੰਦੇ ਭ੍ਰਿਸ਼ਟ ਲੋਕ ਕਈ ਇਹੋ ਜਿਹੇ ਨੇ ਜਿਹੜੇ ਜਿੱਦਾਂ ਚਾਈਨਾ ਵੱਲ ਝਾਤ ਮਾਰ ਕੇ ਵੇਖੋ, ਸੱਪ, ਡੱਡੂ, ਕੀੜੇ ਮਕੌੜੇ ਜੋ ਕੁਛ ਉਹਨਾਂ ਦੇ ਹੱਥ ਆਉਂਦਾ, ਇੱਥੋਂ ਤੱਕ ਕਿ ਕੁੱਤਾ ਵੀ ਖਾਂਦੇ ਨੇ। ਇਸ ਸ੍ਰਿਸ਼ਟੀ ਤੇ ਉਹ ਵੀ ਲੋਕ ਨੇ ਜਿਹੜੇ ਬੰਦਾ ਵੀ ਖਾਂਦੇ ਨੇ। ਸੋ ਮਹਾਰਾਜ ਜੀਆਂ ਨੇ ਕਿਹਾ ਵੀ ਇਸ ਧਰਤੀ ਉੱਤੇ ਮਲੇਛ ਲੋਕ ਇਹੋ ਜਿਹੇ ਨੇ ਜਿਹੜੇ ਮਲ ਭਖ ਖਾਹੇ, ਗੰਦ ਤੋਂ ਗੰਦ ਵੀ ਚੀਜ਼ ਖਾ ਜਾਂਦੇ। ਇਹੋ ਜਿਹੇ ਤਮੋ ਗੁਣੀ ਸ੍ਰਿਸ਼ਟੀ ਵਿੱਚ ਲੋਕ ਵੀ ਰਹਿੰਦੇ ਨੇ। ਜਿਵੇਂ ਸ਼ਰਾਬਾਂ ਕਬਾਬਾਂ ਖਾਣੀਆਂ ਪੀਣੀਆਂ ਖਾਲਸਾ ਜੀ, ਇਹ ਵੀ ਗੰਦ ਰੂਪ ਹੀ ਆਉਂਦੀਆਂ। ਮੀਟ ਆਂਡੇ ਆਦਿਕ ਇਹ ਜਿਹੜੇ ਲੋਕ ਛਕਦੇ, ਜਿੱਥੋਂ ਮਰਜ਼ੀ ਜਿੱਥੋਂ ਟੱਕਰਿਆ ਖਾਲਸਾ ਜੀ, ਇਹ ਨਹੀਂ ਵੇਖਣਾ ਕਿਹਦਾ ਹੈ, ਕਿਵੇਂ ਆ, ਕਿਉਂ ਹੈ, ਉੱਥੋਂ ਹੀ ਚਰਨ ਲੱਗ ਪੈਣਾ। ਹਾਲੇ ਕਿ ਮੁਸਲਮਾਨ ਲੋਕ ਜਿਹੜੇ ਉਹ ਕਿਸੇ ਦਾ ਜਿਹੜਾ ਮੀਟ ਆ ਕਦੇ ਨਹੀਂ ਖਾਂਦੇ। ਤੇ ਸਾਡੇ ਜਿਹੜੇ ਲੋਕ ਨੇ ਖਾਲਸਾ ਜੀ ਬਹੁਤੇ, ਇਹਨਾਂ ਨੂੰ ਬਸ ਫ੍ਰੀ ਦਾ ਵਿਆਹ ਵੀ ਦਿਖਣਾ ਚਾਹੀਦਾ, ਸ਼ਰਾਬ ਵੀ ਉੱਥੋਂ ਪੀਣੀ, ਮੀਟ ਵੀ ਉੱਥੋਂ ਖਾਣਾ। ਮਹਾਰਾਜ ਕਹਿੰਦੇ ਇਹੋ ਜਿਹੇ ਤਮੋ ਗੁਣੀ ਬਿਰਤੀ ਵਾਲੇ ਲੋਕ ਵੀ ਨੇ। ਅਸੰਖ ਨਿੰਦਕ ਸਿਰ ਕਰਹਿ ਭਾਰ। ਮਹਾਰਾਜ ਜੀ ਕਹਿੰਦੇ ਅਨੇਕਾਂ ਹੀ ਗੁਰੂ ਘਰਾਂ ਦੇ ਤੇ ਸੰਤਾਂ ਦੇ ਨਿੰਦਕ ਹਨ ਧਰਤੀ ਤੇ।
ਬਹੁਤ ਨਿੰਦਿਆ ਕਰਨ ਵਾਲੇ ਅਣਗਿਣਤ ਲੋਕ ਨੇ। ਨਿਤਾ ਪ੍ਰਤ ਕਿਸੇ ਦੀ ਕਿਸੇ ਦੀ ਨਿੰਦਿਆ ਚੱਲਦੀ ਹੈ। ਹਰ ਕੋਈ ਇਹੋ ਜਿਹਾ ਸੰਸਾਰ ਵਿੱਚ ਘਰ ਨਹੀਂ ਜਿੱਥੇ ਖਾਲਸਾ ਜੀ ਨਿੰਦਿਆ ਨਾ ਹੁੰਦੀ ਹੋਵੇ। ਹਾਂ, ਕਿਸੇ ਤੇ ਕਲਗੀਧਰ ਸੁਆਮੀ ਦੀ ਮਿਹਰ ਹੋਵੇ ਕਿਸੇ ਗ੍ਰਹਿ ਤੇ, ਉਥੇ ਨਹੀਂ ਹੁੰਦੀ। ਨਹੀਂ ਤੇ ਖਾਲਸਾ ਜੀ ਗੁਰਦੁਆਰਿਆਂ 'ਚ, ਮੰਦਰਾਂ, ਮਸੀਤਾਂ, ਜਿੱਥੇ ਵਾਹਿਗੁਰੂ ਦਾ ਨਾਮ ਲੈਣਾ ਸੀ, ਉੱਥੇ ਵੀ ਲੋਕੀ ਜਾ ਕੇ ਨਿੰਦਿਆ ਕਰਦੇ। ਤੇ ਸਿਰ ਕਰਹਿ ਭਾਰ। ਫਿਰ ਖਾਲਸਾ ਜੀ ਦੇ ਦੋ ਅਰਥ ਨੇ ਵੀ ਇੱਕ ਤੇ ਉਹ ਨਿੰਦਿਆ ਕਰਦੇ ਨੇ ਪੂਰੇ ਸਿਰ ਦਾ ਭਾਰ ਲਾ ਕੇ, ਸਿਰ ਜ਼ੋਰ ਹੋ ਕੇ ਨਿੰਦਿਆ ਕਰਦੇ, ਆਪਣਾ ਪੂਰਾ ਤਾਣ ਲਾ ਕੇ ਵੀ ਨਿੰਦਿਆ ਹੀ ਕਰਨੀ ਆ ਸਾਰੀ ਦਿਹਾੜੀ। ਤੇ ਦੂਸਰਾ ਅਰਥ ਹੈ ਖਾਲਸਾ ਜੀ ਸਿਰ ਕਰੈ ਭਾਰ, ਜਿਹੜੇ ਨਿੰਦਕ ਨੇ, ਅਣਗਿਣਤ ਲੋਕ ਨਿੰਦਕ ਨੇ, ਉਹ ਫਿਰ ਸਿਰ ਦੇ ਭਾਰ ਆਉਂਦੇ ਨੇ। ਮਾਂ ਦੇ ਪੇਟ ਵਿੱਚ ਆਪਾਂ ਸਿਰ ਦੇ ਭਾਰ ਲਮਕੇ ਹੁੰਨੇ ਆ ਨਾ, ਸਾਡੀਆਂ ਲੱਤਾਂ ਤਾਂਹ ਨੂੰ ਹੁੰਦੀਆਂ, ਸਿਰ ਠਾਂਹ ਹੁੰਦਾ। ਮਹਾਰਾਜ ਕਹਿੰਦੇ ਜਿਹੜੇ ਨਿੰਦਕ ਨੇ ਉਹ ਵਾਰ-ਵਾਰ ਮਾਂ ਦੇ ਪੇਟ ਰਾਹੀਂ ਤੁਰੇ ਆਉਂਦੇ, ਸਿਰ ਦੇ ਭਾਰ ਆ ਕੇ ਤੁਰੇ ਆਉਂਦੇ। ਇਹ ਵੀ ਇਹਦੇ ਅਰਥ ਨੇ। ਨਾਨਕ ਨੀਚ ਕਹੈ ਵਿਚਾਰ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੇ ਇੱਥੇ ਖਾਲਸਾ ਜੀ ਨੀਵੀਂ ਸ਼੍ਰੇਣੀ, ਨੀਚ ਲੋਕਾਂ ਦੀ ਗੱਲ ਕੀਤੀ ਆ, ਤਮੋ ਗੁਣੀ ਬਿਰਤੀ ਵਾਲਿਆਂ ਦੀ ਗੱਲ ਕੀਤੀ ਹੈ। ਕਈ ਇੱਥੇ ਖਾਲਸਾ ਜੀ ਇਦਾਂ ਪੜ੍ਹਦੇ, ਨਾਨਕ ਨੀਚ ਕਹੈ ਵਿਚਾਰ, ਕਹਿੰਦੇ ਵੇਖੋ ਧੰਨ ਗੁਰੂ ਨਾਨਕ ਸਾਹਿਬ ਜੀਆਂ ਨੇ ਆਪਣੇ ਆਪ ਨੂੰ ਵੀ ਨੀਚ ਆਖਿਆ। ਇੱਥੇ ਖਾਲਸਾ ਜੀ ਨੀਚ ਨਹੀਂ ਆਖਿਆ, ਇੱਥੇ ਮਹਾਰਾਜ ਕਹਿ ਰਹੇ ਨਾਨਕ ਨੀਚ ਕਹੈ ਵਿਚਾਰ। ਨਾਨਕ ਅਲੱਗ ਕਹਿਣਾ ਤੇ ਬਾਕੀ ਤਿੰਨ ਅੱਖਰ ਇਕੱਠੇ ਕਹਿਣੇ ਨੇ। ਨੀਚ ਕਹੈ ਵਿਚਾਰ ਕਿ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ, ਹਜੂਰ ਸੱਚੇ ਪਾਤਸ਼ਾਹ ਨੀਵੀਂ ਲੋਕਾਂ ਦੀ, ਨੀਵੀਂ ਸ਼੍ਰੇਣੀ ਭਾਵ ਤਮੋ ਗੁਣੀ ਸ੍ਰਿਸ਼ਟੀ ਦਾ ਵਿਚਾਰ ਬਿਆਨ ਕਰਦੇ ਪਏ। ਨੀਵੀਂ ਨੀਚ ਕਹੇ ਵਿਚਾਰ, ਨੀਚਾਂ ਲੋਕਾਂ ਦੇ, ਜਿਹੜੇ ਨੀਚ ਲੋਕ ਨੇ, ਪਾਪੀ ਨੇ, ਗਲ ਵੱਢ ਕੇ ਹੱਤਿਆ ਕਰਨ ਵਾਲੇ ਨੇ, ਕੁੜਿਆਰ ਨੇ, ਮਲੇਛ ਨੇ, ਨਿੰਦਕ ਨੇ, ਸੋ ਹਰਾਮਖੋਰ ਨੇ, ਚੋਰ ਨੇ, ਮੂਰਖ ਨੇ, ਇਹ ਸਾਰੇ ਨੀਚ ਸ਼੍ਰੇਣੀ ਹੈ ਤਮੋ ਬਿਰਤੀ ਵਾਲੇ, ਤਮੋ ਵਾਲੇ ਲੋਕ। ਝਾਤ ਮਾਰ ਕੇ ਵੇਖੋ ਹੁਣ ਭਾਈ ਤਮੋ ਬਿਰਤੀ ਕਿਹਦੀ ਹੈ? ਸਾਰਿਆਂ ਦੀ ਹੈ ਖਾਲਸਾ ਜੀ। ਅਸੀਂ ਕਿਸੇ ਕੋਲੋਂ ਖੋਹਣਾ ਚਾਹੁੰਦੇ ਹਾਂ, ਕਿਸੇ ਤੋਂ ਵੱਡਾ ਹੋਣਾ ਚਾਹੁੰਦੇ ਹਾਂ ਕਿਸੇ ਨੂੰ ਮਾਰ ਕੇ, ਸੋ ਇਹ ਸਾਰਿਆਂ ਦੀ ਤਮੋ ਬਿਰਤੀ ਵੀ ਹੁੰਦੀ ਹੈ। ਸੋ ਨਾਨਕ ਨੀਚ ਕਹੈ ਵਿਚਾਰ, ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੀਚ ਬਿਰਤੀ ਵਾਲੇ ਲੋਕਾਂ ਦੀ ਇੱਥੇ ਵਿਚਾਰ ਕਰ ਰਹੇ। ਵਾਰਿਆ ਨਾ ਜਾਵਾ ਏਕ ਵਾਰ। ਮਹਾਰਾਜ ਕਹਿੰਦੇ ਤੇਰੀ ਸ੍ਰਿਸ਼ਟੀ ਧੰਨ ਹੈ ਵਾਹਿਗੁਰੂ, ਮੈਂ ਤੇਰੀ ਸ੍ਰਿਸ਼ਟੀ ਦਾ ਇੱਕ ਵਾਲ ਜਿੰਨਾ ਵੀ ਵਰਣਨ ਨਹੀਂ ਕਰ ਸਕਦਾ, ਮੈਂ ਕੁਝ ਨਹੀਂ ਕਹਿ ਸਕਦਾ ਸਤਿਗੁਰੂ ਜੀ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਮਹਾਰਾਜ ਸੱਚੇ ਪਾਤਸ਼ਾਹ ਹੇ ਵਾਹਿਗੁਰੂ ਜੀ, ਤੁਸੀਂ ਤਿੰਨਾਂ ਕਾਲਾਂ ਵਿੱਚ ਸਤ ਹੋ, ਸਲਾਮਤ ਹੋ, ਸਦਾ ਸਥਿਰ ਹੋ। ਹੇ ਨਿਰੰਕਾਰ, ਇਹ ਅਕਾਲ ਪੁਰਖ ਵਾਹਿਗੁਰੂ ਜੀ, ਜੋ ਵੀ ਤੁਹਾਨੂੰ ਭਾਉਂਦੀ ਹੈ ਉਹੀ ਕਾਰ ਕਿਰਤ ਚੰਗੀ ਲੱਗਦੀ ਹੈ, ਉਹੀ ਸਭ ਕੁਝ ਸਹੀ ਹੈ ਜੋ ਆਪ ਜੀ ਮਹਾਰਾਜ ਸੱਚੇ ਪਾਤਸ਼ਾਹ ਕਰਦੇ ਹੋ। ਇੱਥੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਤਮੋ ਬਿਰਤੀ ਵਾਲੇ ਲੋਕਾਂ ਦੀ ਖਾਲਸਾ ਜੀ ਵਿਚਾਰ ਕੀਤੀ ਹੈ। ਦੀਨ ਦੁਨੀ ਦੇ ਮਾਲਕ ਜੀ ਦੀ ਕਿਰਪਾ ਸਦਕਾ ਆਪਾਂ 18ਵੀਂ ਪੌੜੀ ਖਾਲਸਾ ਜੀ ਵਿਚਾਰੀ ਹੈ। ਹੁਣ ਅੱਗੇ ਰਜੋ ਗੁਣ ਵਾਲੀ ਕੱਲ੍ਹ ਵਿਚਾਰਾਂਗੇ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਿਹਰਾਂ ਕਰਨ, ਭੁੱਲਾਂ ਦੀ ਖਿਮਾ ਬਖਸ਼ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।